ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਵੀਰ ਦਿਲਬਾਗ ਰੰਧਾਵਾ। ਅੱਜ ਆਪਾਂ ਗੱਲ ਕਰਦੇ ਹਾਂ ਜੀ, ਖਨੌਰੀ ਬਾਰਡਰ ਤੇ ਬੈਠੇ ਸੂਬਾ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੋ ਮਰਨ ਵਰਤ ਤੇ ਬੈਠੇ ਨੇ ਜੀ, ਅੱਜ 15 ਦਿਨ ਦੇ ਲਗਭਗ ਹੋ ਚੁੱਕੇ ਆ ਜੀ। ਤੇ ਲੋਕ ਤੇ ਸਰਕਾਰਾਂ ਜਿਹੜੀਆਂ ਵਾ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤੇ ਹੋਈਆਂ ਜੀ। ਕਿਉਂਕਿ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਜੀ, ਜਿੰਨੇ ਪੰਜਾਬ ਦੇ ਕਿਸਾਨ ਜਾਂ ਪੰਜਾਬ ਤੋਂ ਬਾਹਰ ਵੀ ਬੈਠੇ ਆ ਜੀ, ਬੜੀਆਂ ਸਟੇਟਾਂ ਤੋਂ ਲੋਕ ਖਨੌਰੀ ਬਾਰਡਰ ਤੇ ਪਹੁੰਚ ਰਹੇ ਆ ਜੀ। ਚਲੋ ਵਧੀਆ ਹੈ ਜੀ ਜਿਹੜੇ ਵੀਰ ਪਹੁੰਚ ਰਹੇ ਆ, ਪਰ ਮੈਂ ਗੱਲ ਕਰਦਾ ਹਾਂ ਜੀ, ਜਦੋਂ ਬੰਦਾ ਇਸ ਦੁਨੀਆ ਤੋਂ ਤੁਰ ਜਾਂਦਾ, ਵੇਖੋ 15 ਦਿਨ ਹੋ ਗਏ ਆ ਬਿਨਾਂ ਕੁਝ ਖਾਧਿਆਂ, ਬਿਨਾਂ ਕੁਝ, ਦੇਖੋ ਕੱਲਾ ਪਾਣੀ ਦੀ ਕਿੱਡੀ ਕੁ ਗੱਲ ਆ, ਹਨਾ, ਪਾਣੀ ਤੇ ਕਿੰਨਾ ਦਿਨ ਬੰਦਾ ਜਿੰਦਾ ਰਹਿ ਲੂ। ਅੱਜ 15 ਦਿਨ ਹੋ ਚੁੱਕੇ ਆ ਜੀ ਸੂਬਾ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਮੈਂ ਲੋਕਾਂ ਨੂੰ ਅਪੀਲ ਕਰਦਾ ਹਾਂ ਜੀ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਗਿਣਤੀ ਵਧਾਓ ਤੇ ਖਨੌਰੀ ਬਾਰਡਰ ਤੇ ਪਹੁੰਚੋ। ਵੇਖੋ ਜੀ, ਇਹ ਇੱਕ ਹੀਰਾ ਆਪਾਂ ਨੂੰ ਆਗੂ ਮਿਲਿਆ ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦਾ ਹੈ ਬਾਈ ਜੀ। ਤੇ ਵੇਖੋ, ਬਹੁਤ ਵੱਡੀ ਚਰਚਾ ਹੁਣ ਚੱਲ ਪਈ ਆ ਜੀ। ਜਿੰਨੇ ਵੀ ਸਰਕਾਰਾਂ ਦੇ ਬਾਈ ਜੀ ਥੰਮ੍ਹ ਹਿੱਲ ਗਏ ਆ, ਹੁਣ ਇਹ ਆਪਣਾ ਬਹੁਤ ਵੱਡਾ ਮੁੱਦਾ ਜਿਹੜਾ ਲੋਕ ਸਭਾ ਦੇ ਵਿੱਚ ਉੱਠਿਆ ਆ ਵੀ ਕਿੰਨੇ ਦਿਨ ਹੋ ਗਏ ਆ ਜੀ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਿਆਂ ਜੀ, ਉਹਨਾਂ ਦੀ ਸਰਕਾਰ ਕਿਉਂ ਨਹੀਂ ਸੁਣਦੀ? ਤੇ ਮੈਂ ਜਨਤਾ ਨੂੰ, ਵੇਖੋ ਲੋਕੋ, ਜਦੋਂ ਬੰਦਾ ਤੁਰ ਜਾਂਦਾ, ਵੇਖੋ ਆਪਣਾ ਦੀਪ ਸਿੱਧੂ ਤੁਰ ਗਿਆ ਭਰਾ, ਕਿੰਨਾ ਚਿਰ ਉਹ ਆਪਣੇ ਨਾਲ ਦਿੱਲੀ ਬਾਰਡਰ ਦੇ, ਸਿੰਘੂ ਬਾਰਡਰ ਦੇ ਬਾਈ ਜੀ ਆਪਣੇ ਮੋਰਚੇ ਦੇ ਵਿੱਚ ਉਹਨੇ ਸਾਥ ਦਿੱਤਾ, ਸਭ ਤੋਂ ਪਹਿਲੋਂ ਗਿਆ। ਲੋਕਾਂ ਨੇ ਉਹਨੂੰ ਜਦੋਂ ਲੋਕਾਂ ਨੇ ਗੱਦਾਰ ਕਹਿਤਾ, ਬੜਾ ਕੁਝ ਕਹਿਤਾ, ਤੇ ਫਿਰ ਲੋਕ ਜਦੋਂ ਦੀਪ ਸਿੱਧੂ ਇਸ ਦੁਨੀਆ ਤੋਂ ਤੁਰ ਗਿਆ ਤੇ ਲੋਕ ਮਰਨ ਤੋਂ ਬਾਅਦ ਕਹਿੰਦੇ ਰਹੇ ਵੀ ਉਹਦੇ ਵਰਗਾ ਬੰਦਾ ਕੋਈ ਨਹੀਂ ਸੀ, ਦੀਪ ਸਿੱਧੂ ਵਰਗਾ। ਤੇ ਅੱਜ ਵੀ ਉਹੋ ਗੱਲ ਬਣਨੀ ਆ ਲੋਕੋ। ਵੇਖੋ, ਜੇ ਅੱਜ ਤੁਸੀਂ ਨਾ ਜਾਗੇ, ਕਹਿੰਦੇ ਹੁੰਦੇ ਨਾ, ਜਦੋਂ ਸੱਪ ਨਿਕਲ ਜਾਵੇ, ਬਾਅਦ ਵਿੱਚ ਆਪਾਂ ਲੀਕ ਨੂੰ ਕੁੱਟੀ ਜਾਈਏ, ਕੋਈ ਫਾਇਦਾ ਨਹੀਂ। ਜੇ ਜੀਂਦਿਆਂ ਜੀ ਬੰਦੇ ਦਾ ਸਾਥ ਨਹੀਂ ਨਾ ਦੇਣਾ, ਫਿਰ ਫਿਰ ਕੀ ਫਾਇਦਾ? ਮਰਿਆਂ ਤੋਂ ਬਾਅਦ ਜਾਣ ਦਾ ਕੀ ਫਾਇਦਾ, ਹਨਾ? ਸਿਆਣਿਆਂ ਆਖਿਆ ਵੀ ਸੱਪ ਲੰਘ ਜਾਂਦਾ ਹੈ ਤੇ ਲੋਕ ਬਾਅਦ ਵਿੱਚ ਲੀਕ ਨੂੰ ਡੰਡੇ ਮਾਰੀ ਜਾਣਗੇ, ਹਨਾ? ਲੀਕ ਨੂੰ ਕੁੱਟਿਆ ਕੁਛ ਨਹੀਂ ਬਣਨਾ ਜਦੋਂ ਸੱਪ ਨਿਗਲ ਗਿਆ। ਠੀਕ ਆ ਜੀ, ਕਹਿਣ ਤੋਂ ਭਾਵ ਆ ਵੀ ਲੀਕ ਨੂੰ ਕੁੱਟਣ ਦਾ ਕੋਈ ਫਾਇਦਾ ਨਹੀਂ। ਸਾਡੇ ਸਭਰਾ ਤੋਂ ਵੀ ਬਹੁਤ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਸਾਡੇ ਸੂਬਾ ਆਗੂ ਸਾਹਿਬ ਸਿੰਘ, ਸੈਕਟਰੀ ਸਾਹਿਬ ਮਨਿੰਦਰ ਸਿੰਘ ਸਦੌਰੀਆ, ਹੋਰ ਵੀ ਵੀਰ ਖਨੌਰੀ ਬਾਰਡਰ ਤੇ ਪਹੁੰਚ ਰਹੇ ਆ ਜੀ ਤੇ ਵੱਧ ਤੋਂ ਵੱਧ ਗਿਣਤੀ ਵਧਾ ਰਹੇ ਆ ਜੀ, ਸੰਗਤਾਂ ਨੂੰ ਪ੍ਰੇਰਿਤ ਕਰ ਰਹੇ ਆ ਜੀ। ਲੋਗੋ ਵੇਖੋ ਕਿੰਨਾ ਸੋਸ਼ਲ ਮੀਡੀਆ, ਪੱਤਰਕਾਰ ਭਾਈਚਾਰੇ ਨੂੰ, ਮੈਂ ਸੋਸ਼ਲ ਮੀਡੀਆ ਵਾਲਿਆਂ ਨੂੰ ਬੇਨਤੀ ਕਰਦਾ ਵੀ ਭਰਾਵੋ, ਵੇਖੋ ਦਿੱਲੀ ਸਿੰਘੂ ਮੋਰਚੇ ਤੇ ਤੁਸੀਂ ਕਿਵੇਂ ਬੱਲੇ ਬੱਲੇ ਕਰਾਈ ਆ ਜੀ, ਤੇ ਅੱਜ ਵੀ ਸੋਸ਼ਲ ਮੀਡੀਆ ਦੀ ਬਹੁਤ ਵੱਡੀ ਜ਼ਰੂਰਤ ਆ ਖਨੌਰੀ ਬਾਰਡਰ ਤੇ। ਜਿੰਨੇ ਵੀ ਆਪਣੇ ਪੱਤਰਕਾਰ ਵੀਰ ਆ ਜਾਂ ਸੋਸ਼ਲ ਮੀਡੀਆ ਚਲਾਉਂਦੇ ਆ ਭਾਊ, ਮੈਂ ਨਾ ਵੀ ਬਾਅਦ ਵਿੱਚ ਤੁਹਾਡਾ ਸੋਸ਼ਲ ਮੀਡੀਆ ਚਲਾਉਣ ਦਾ ਵੀ ਕੋਈ ਫਾਇਦਾ ਨਹੀਂ। ਜੇ ਡੱਲੇਵਾਲ ਸਾਹਿਬ ਅੱਜ ਮਰਨ ਵਰਤ ਤੇ ਬੈਠੇ ਆ ਨਾ, ਅੱਜ 15 ਦਿਨ ਹੋ ਗਏ ਆ, ਜੇ ਤੁਸੀਂ ਅੱਜ ਉਹਦੇ ਜੀਂਦਿਆਂ ਜੀ ਨਹੀਂ ਨਾ ਲੋਕ ਕੱਢ ਸਕਦੇ, ਨਾ ਪੱਤਰਕਾਰ ਭਾਈਚਾਰਾ ਬਹੁਤ ਹੁਣ ਪਹੁੰਚੇ ਆ। ਚਲੋ ਪੀਟੀਸੀ ਨਿਊਜ਼ ਵਾਲੇ ਚੈਨਲ ਵਾਲੇ ਕੁਝ ਪੱਤਰਕਾਰ ਵੀਰ ਸਾਡੇ ਜਿਵੇਂ ਪਹੁੰਚਦੇ ਰਹੇ ਆ, ਸੋਸ਼ਲ ਮੀਡੀਆ ਵੀ ਪਹੁੰਚਾ ਵਾ, ਪਰ ਉਹਨਾਂ ਵੇਖੋ ਅੱਗੇ ਗੱਲ ਕਰਦੇ ਸੀ ਨਾ, ਜਗਦੀਪ ਰੰਧਾਵਾ ਵੀ ਨਹੀਂ ਬਾਈ ਜੀ ਪਹੁੰਚਾ। ਵੇਖੋ ਇਹ ਵੀ ਅੱਗੇ ਜਾਂਦਾ ਹੁੰਦਾ ਸੀ ਤੇ ਪਰ ਉਹਨੇ ਵੀ ਨਹੀਂ ਹਾਜ਼ਰੀ ਭਰੀ। ਬਾਕੀ ਹੋਰ ਹੋ ਗਏ ਕਿੰਨੇ ਜਿਹੜੇ ਆਪਣੇ ਸੋਸ਼ਲ ਮੀਡੀਆ ਚਲਾਉਂਦੇ ਸੀ, ਹੈ ਨਾ। ਲੱਖਾ ਸਿਧਾਣਾ ਬਾਈ ਗਿਆ, ਲੱਖਾ ਸਿਧਾਣਾ ਉਸ ਦਿਨ ਗਿਆ ਸੀ, ਸੁਖਜੀਤ ਸਿੰਘ ਹਰਦੋਈ ਝੰਡੇ ਜਿੱਦਣ ਮਰਨ ਵਰਤ ਤੇ ਬੈਠੇ, ਉਦਣ ਬਾਈ ਜੀ ਲੱਖਾ ਸਿਧਾਣਾ ਵੀ ਹਾਜ਼ਰੀ ਭਰ ਕੇ ਆਇਆ, ਗੱਲਬਾਤ ਕਰਕੇ ਆਇਆ ਵੀ ਜਿਹੜਾ ਆਪਣਾ ਪਾਣੀਆਂ ਦਾ ਮਸਲਾ ਹੈ ਜੀ, ਉਹਦੇ ਬਾਰੇ ਗੱਲਬਾਤ ਕੀਤੀ ਉਹਨੇ, ਹੈ ਨਾ। ਤੇ ਮੈਂ ਕਿਹਾ ਵੀ ਆਹ ਗੱਲਬਾਤ ਆ ਭਰਾਓ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੱਜਣੋ ਖਨੌਰੀ ਪਹੁੰਚੋ ਆਪਣੇ ਹੱਕਾਂ ਦੀ ਵਾਸਤਰ। ਜਿਹੜਾ ਵੀ ਕੋਈ ਚੰਗੇ ਕਿਸਾਨ ਆਗੂ ਦੀ ਲੋੜ ਆਪਾਂ ਨੂੰ, ਜੇ ਆਪਣਾ ਇਹ ਹੀਰਾ, ਹੀਰਾ ਸੂਬਾ ਆਗੂ ਬਾਈ ਜੀ ਤੁਹਾਡੇ ਹੱਥੋਂ ਖੁੱਸ ਗਿਆ ਤੇ ਸਾਰੀ ਉਮਰ ਬਾਈ ਜੀ ਤੁਹਾਨੂੰ ਪਛਤਾਵਾ ਰਹਿ ਜਾਣਾ ਹੈ ਜੀ, ਵੀ ਜੇ ਅਸੀਂ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਨਾਲ ਖੜ੍ਹੇ ਹੁੰਦੇ ਵੀ ਪ੍ਰਧਾਨ ਸਾਹਿਬ ਫਿਕਰ ਨਾ ਕਰੋ, ਅਸੀਂ ਤੁਹਾਡੇ ਨਾਲ ਹੈਗੇ ਆ। ਵੇਖੋ ਵੱਡੀਆਂ ਵੱਡੀਆਂ ਉਦੋਂ ਲੜਾਈਆਂ ਹੋਈਆਂ, ਫੌਜਾਂ, ਜਿਹੜਾ ਅੱਗੇ ਕਮਾਂਡਰ ਹੁੰਦਾ ਸੀ ਨਾ, ਅੱਗੇ ਲੜਦਾ ਹੁੰਦਾ ਸੀ, ਉਹੀ ਹਿਸਾਬ ਆ ਬਾਈ ਜੀ ਡੱਲੇਵਾਲ ਸਾਹਿਬ, ਉਹੀ ਜਿਵੇਂ ਫੌਜ ਦਾ ਕਮਾਂਡਰ ਪਹਿਲੋਂ ਅੱਗੇ ਆਪ ਮਰਨ ਨੂੰ ਤਿਆਰ, ਆਪਣੇ ਨੂੰ ਮਰਿਆ ਸਮਝ ਕੇ ਬਾਈ ਜੀ ਅੱਗੇ ਲੱਗਣਾ ਪੈਂਦਾ ਵਾ। ਉਹੀ ਹਿਸਾਬ ਜਗਜੀਤ ਸਿੰਘ ਡੱਲੇਵਾਲ ਦਾ ਵਾ। ਬਾਈ ਜੀ, ਆਪਣੇ ਆਪ ਨੂੰ ਜੀਂਦਿਆਂ ਮਾਰਨਾ ਬੜੀ ਵੱਡੀ ਗੱਲ ਆ ਭਾਊ ਜੀ। ਬੰਦਾ 2 ਦਿਨ ਇੱਕ ਦਿਹਾੜੀ ਰੋਟੀ ਨਾ ਨਾ ਖਾਵੇ, ਸ਼ਾਮਾਂ ਨੂੰ ਬਾਈ ਜੀ ਭੁੱਖ ਬਣਾ ਵੀ ਲੱਗ ਕੇ ਬੁਰੇ ਹਾਲ ਹੋ ਜਾਂਦੇ ਆ ਕਈਆਂ ਦੇ। ਤੇ ਅੱਜ ਜੇ ਗੱਲ ਕਰੀਏ 15 ਦਿਨ ਜਿਹੜੇ ਬੰਦੇ ਨੇ ਰੋਟੀ ਨਹੀਂ ਖਾਧੀ, ਕੁਛ ਨਹੀਂ ਖਾਧਾ, ਹਨਾ, ਤੇ ਜੇ ਅੱਜ ਆਪਾਂ ਉਹਦੇ ਨਾਲ ਨਹੀਂ ਖੜਨਾ ਤੇ ਬਾਅਦ ਵਿੱਚ ਕੀ ਫਾਇਦਾ? ਮੈਂ ਨਾ ਵੀ ਜਿੰਨੀ ਗਿਣਤੀ ਆਪਾਂ ਨੂੰ ਉੱਥੇ ਵਧਾਉਣੀ ਚਾਹੀਦੀ ਆ, ਹੁਣ ਅੱਗੇ ਨਾਲੋਂ ਫਰਕ ਪਿਆ ਵਾ। ਜੇ ਜਗਜੀਤ ਸਿੰਘ ਡੱਲੇਵਾਲ ਨੂੰ ਉਦੋਂ ਜਦੋਂ ਗ੍ਰਿਫਤਾਰ ਕਰਕੇ ਲੈ ਕੇ ਗਏ ਸੀ ਨਾ, ਜੇ ਸਰਕਾਰ ਨਾ ਛੱਡਦੀ ਤੇ ਸਾਰੇ ਮੰਤਰੀਆਂ, ਜਿੰਨੇ ਵੀ ਮੰਤਰੀ ਆ, ਉਹਨਾਂ ਦੀਆਂ ਕੋਠੀਆਂ ਦੇ ਘਿਰਾਓ ਹੋਣੇ ਸੀਗੇ। ਠੀਕ ਆ ਜੀ, ਤੇ ਤਾਂ ਕਰਕੇ ਡੱਲੇਵਾਲ ਸਾਹਿਬ ਨੂੰ ਛੱਡਣਾ ਪਿਆ। ਬਾਕੀ ਅੱਜ ਤੁਹਾਡੀ ਕਿਸਾਨਾਂ ਦੀ ਵੱਧ ਤੋਂ ਵੱਧ ਲੋੜ ਆ ਸੱਜਣੋ, ਵੱਧ ਤੋਂ ਵੱਧ ਖਨੌਰੀ ਪਹੁੰਚੋ ਤੇ ਆਪਣੇ ਜੋ ਵੀ ਕਿਸਾਨੀ ਹੱਕ, ਕਿਸਾਨੀ ਮੰਗਾਂ ਨੇ ਭਾਊ ਜੀ ਜੋ ਬਣਦੀਆਂ ਹਨਾ, ਉਹ ਆਪਾਂ ਲੈ ਕੇ ਚੜ੍ਹਦੀ ਕਲਾ ਨਾਲ ਖੁਸ਼ੀ ਖੁਸ਼ੀ ਕਿਸਾਨ ਜਿਹੜੇ ਘਰ ਨੂੰ ਆਉਣ। ਠੀਕ ਆ ਬਾਈ ਜੀ, ਤੇ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਹਰ ਇੱਕ ਕਿਸਾਨ ਤੱਕ ਇਹ ਵੀਡੀਓ ਜਾਣੀ ਚਾਹੀਦੀ ਆ। ਬਾਕੀ ਅਸੀਂ ਵੀ ਖਨੌਰੀ ਬਾਰਡਰ ਜਾਣ ਦੀ ਤਿਆਰੀ ਕੀਤੀ ਆ ਜੀ, ਤੇ ਉਹ ਅਸੀਂ ਤੁਹਾਨੂੰ ਦੱਸਾਂਗੇ ਵੀ ਅਸੀਂ ਕਦੋਂ ਤਿਆਰੀ ਕੀਤੀ ਆ, ਕਦੋਂ ਜਾਣਾ, ਕਿਹੜੇ ਸਮੇਂ ਜਾਣਾ। ਇਹ ਗੱਲ ਆ ਬਾਈ ਜੀ, ਵੱਧ ਤੋਂ ਵੱਧ ਵੇਖੋ, ਜੇ ਅੱਜ ਆਪਾਂ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਨਾਲ ਖੜਾਂਗੇ ਤੇ ਲੋਕ ਰਹਿੰਦੀ ਦੁਨੀਆ ਤੱਕ ਬਾਈ ਜੀ ਤੁਸੀਂ ਆਪਣੇ ਬੱਚਿਆਂ ਦੀਆਂ ਰੋਟੀ, ਹਨਾ, ਸਾਰੀ ਉਮਰ ਦੀ ਰੋਟੀ ਤੁਹਾਡੇ ਬੱਚਿਆਂ ਦੀ ਬਣੀ ਰਹਿਣੀ ਆ। ਜੇ ਅੱਜ ਆਪਾਂ ਜਗਜੀਤ ਸਿੰਘ ਵੇਖੋ, 15 ਦਿਨ ਬੰਦਾ ਭੁੱਖਾ ਰਹਿ ਜੇ ਤੇ ਬੰਦੇ ਦੇ ਪੱਲੇ ਕੀ ਰਹਿੰਦਾ ਬਾਈ ਜੀ? ਵੇਖੋ, ਇੱਕ ਤਾਂ ਉਹ ਕੈਂਸਰ ਦਾ ਮਰੀਜ਼, ਹਨਾ, ਇੱਕ ਉਹ ਬੰਦਾ ਵੇਖੋ ਕਿੰਨੀਆਂ, ਹੁਣ ਮੈਂ ਤੁਹਾਨੂੰ ਇੱਕ ਸ਼ੂਗਰ ਦਾ ਮਰੀਜ਼, ਦੂਸਰਾ ਉਹਦੇ ਤੇ ਕਿਡਨੀਆਂ ਤੇ ਵੀ ਬਾਈ ਜੀ ਬਹੁਤ ਜਿਹੜਾ ਅਸਰ ਪਿਆ ਵਾ, ਹਨਾ। ਡਾਕਟਰਾਂ ਦੀਆਂ ਟੀਮਾਂ ਵੇਖੋ ਮਿੰਟ ਮਿੰਟ ਦੀ ਉਹਨਾਂ ਦੀ ਜਾਂਚ ਕਰ ਰਹੀਆਂ ਜੀ, ਵੀ ਜਿੰਨੀ ਵੀ ਡਾਕਟਰ ਆ ਬਾਈ ਜੀ ਉੱਥੇ ਚੰਗੇ ਚੰਗੇ ਡਾਕਟਰ ਉੱਥੇ ਡਿਊਟੀ ਲਾਈ ਗਈ ਆ ਡੱਲੇਵਾਲ ਸਾਹਿਬ ਦਾ ਖਿਆਲ ਰੱਖਣ ਲਈ। ਠੀਕ ਆ ਵੀ ਮੈਂ ਨਾ ਵੀ ਅੱਜ ਜੇ ਤੁਸੀਂ ਵੇਖੋ ਜਿਵੇਂ ਦੀਪ ਸਿੱਧੂ ਤੁਰ ਗਿਆ, ਸਿੱਧੂ ਮੂਸੇਵਾਲਾ ਤੁਰ ਗਿਆ, ਹਨਾ, ਕਿਹੜੇ ਕਿਹੜੇ ਬੰਦੇ ਸੀ ਜਿਹੜੇ ਚੰਗੇ ਚੰਗੇ, ਉਹ ਬੰਦੇ ਤੁਰ ਗਏ ਬਾਈ ਜੀ। ਜੇ ਤੁਸੀਂ ਅੱਜ ਆਪਣੇ ਹੱਕ ਲੈਣੇ ਆ ਤਾਂ ਤੁਹਾਨੂੰ ਵੱਧ ਤੋਂ ਵੱਧ ਡੱਲੇਵਾਲ ਸਾਹਿਬ ਦੀ ਸਪੋਰਟ ਕਰਨੀ ਚਾਹੀਦੀ ਹੈ ਜੀ। ਬਾਕੀ ਅਸੀਂ ਵੀ ਘੱਟ ਤੋਂ ਘੱਟ ਵੀ 5-6 ਦਿਨ ਦੇ ਲਗਭਗ ਅਸੀਂ ਦਿਨ ਲਾ ਕੇ ਆਏ ਆ ਖਨੌਰੀ ਬਾਰਡਰ ਤੇ। ਮੈਂ ਪੰਜਵੀਂ ਛੇਵੀਂ ਵਾਰ, ਜਦੋਂ ਦਾ ਮੋਰਚਾ ਲੱਗਾ, 6-7 ਵਾਰ ਜਾ ਆਇਆ। ਅਜੇ ਮੈਂ ਬੰਦਾ ਘਰ ਦੇ ਵਿੱਚੋਂ ਬਿਲਕੁਲ ਇਕੱਲਾ ਵਾਂ, ਫਿਰ ਵੀ ਮੈਂ ਆਪਣੀ ਹਾਜ਼ਰੀ ਖਨੌਰੀ ਬਾਰਡਰ ਤੇ ਜ਼ਰੂਰ ਲਵਾਉਣਾ ਵਾਂ, ਭਾਵੇਂ ਮੇਰਾ ਘਰ ਦਾ ਨੁਕਸਾਨ ਜਿੰਨਾ ਮਰਜ਼ੀ ਹੋ ਜੇ, ਪਰ ਮੈਂ ਬਾਈ ਜੀ ਮੋਰਚੇ ਦੇ ਵਿੱਚ ਕਦੀ ਪਛਾਂਹ ਨਹੀਂ ਹਟਿਆ। ਜਦੋਂ ਵੀ ਮੈਨੂੰ ਸਾਡੇ ਕਿਸਾਨ ਆਗੂ, ਸੂਬਾ ਆਗੂ ਡਿਊਟੀ ਲਾਉਂਦੇ ਆ ਵੀ ਰੰਧਾਵਾ ਸਾਹਿਬ ਆਪਾਂ ਚੱਲਣਾ ਨੇ, ਤੇ ਭਾਈ ਜੀ ਫਿਰ ਭਾਵੇਂ ਜੋ ਮਰਜ਼ੀ ਹੋ ਜੇ, ਭਾਵੇਂ 5000 ਦਾ ਨੁਕਸਾਨ ਹੋ ਜੇ, 10,000 ਦਾ ਹੋ ਜੇ, ਤੇ ਬਾਈ ਜੀ ਆਪਾਂ ਕਦੇ ਪਛਾਂਹ ਨਹੀਂ ਹਟੇ। ਠੀਕ ਆ ਜੀ। ਤੇ ਮੈਂ ਨਾ ਸ਼ੁਕਰ ਆ ਵੀ ਜਿਹੜੇ ਕਿੰਨੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਹੁਣ ਪਹੁੰਚ ਵੀ ਰਹੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ, ਸਤਿਕਾਰ ਕਰਦੇ ਆ। ਠੀਕ ਆ ਜੀ। ਤੇ ਸਾਡੀ ਧੀ ਰਾਣੀ ਬਲਜੀਤ ਕੌਰ, ਵੈਰੀ ਗੁੱਡ ਜੀ, ਧੰਨਵਾਦ ਬਲਜੀਤ, ਸਾਡੀ ਭਤੀਜੀ ਆਪਾਂ ਨੂੰ ਚਾਚਾ ਜੀ ਦੇ ਨਾਂ ਦੇ ਨਾਲ ਬਹੁਤ ਪਿਆਰ ਸਤਿਕਾਰ ਦਿੰਦੀ ਆ ਸਾਡੀ ਧੀ, ਜਿਉਂਦੀ ਵਸਦੀ ਰਹੇ ਬਲਜੀਤ ਕੌਰ। ਤੇ ਹੋਰ ਵੀ ਜਿਹੜੇ ਵੀਰ ਕਮੈਂਟ ਕਰਨਗੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਮੈਂ ਆਪਣੀ ਧੀ ਬਲਜੀਤ ਕੌਰ ਦਾ ਵੀ ਧੰਨਵਾਦ ਕਰਦਾ ਵਾਂ ਜੀ, ਜਿਹੜਾ ਆਪਾਂ ਨੂੰ ਉਹਨੇ ਕਮੈਂਟ ਕੀਤਾ। ਮੈਂ ਕਿਹਾ ਵੀਡੀਓ ਜਿੰਨੇ ਵੀ ਗਰੁੱਪਾਂ ਦੇ ਵਿੱਚ ਤੁਸੀਂ ਸ਼ੇਅਰ ਕਰੋਗੇ ਵੱਧ ਤੋਂ ਵੱਧ, ਉਹਨਾਂ ਦੀ ਵੀ ਬਾਈ ਜੀ ਇੱਕ ਹਾਜ਼ਰੀ ਲੱਗਣ ਦੇ। ਵੇਖੋ, ਅੱਜ ਆਪਾਂ ਆਪਣੇ ਹੱਕਾਂ ਦੀ ਗੱਲ ਕਰਦੇ ਆ ਨਾ, ਜਿਹੜਾ ਬੰਦਾ ਵੀਡੀਓ ਵੀ ਸ਼ੇਅਰ ਕਰਕੇ ਇਹ ਆਵਾਜ਼ ਲੋਕਾਂ ਤੱਕ ਪਹੁੰਚਾਉਂਦਾ ਵਾ, ਉਹਦੀ ਵੀ ਹਾਜ਼ਰੀ ਬਾਈ ਜੀ ਲੱਗਣ ਦੇ ਬਰੋਬਰ ਹੋ ਜਾਂਦੀ ਹੈ। ਠੀਕ ਹੈ ਜੀ। ਤੇ ਬਾਕੀ ਹੋਰ ਕੋਈ ਜੇ ਕਿਸੇ ਨੇ ਗੱਲਬਾਤ ਕਰਨੀ ਹੋਵੇ ਤੇ ਆਪਣਾ ਨੰਬਰ 8728049661 ਆਪਣਾ ਨੰਬਰ ਆ ਜੀ, ਜਦੋਂ ਮਰਜ਼ੀ ਸੰਪਰਕ ਕਰੋ। ਮੈਂ ਨਾ ਵੀ ਬੜੇ ਵੀਰ ਉੱਥੇ ਜਿਹੜੇ ਸੰਗਰੂਰ ਏਰੀਏ ਦੇ ਆ ਨਾ, ਸੰਗਰੂਰ ਤੋਂ ਵੀ ਬੜੇ, ਜਿੱਥੇ ਮੰਤਰੀ ਆਪਣਾ ਭਗਵੰਤ ਸਿੰਘ ਮਾਨ ਦੇ ਜ਼ਿਲ੍ਹੇ ਦੇ ਵਿੱਚੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਉੱਥੇ ਪਹੁੰਚ ਰਹੇ ਆ, ਵੇਖ ਲਓ। ਤੇ ਬਾਕੀ ਮੈਂ ਨਾ ਵੀ ਜਾਗੋ ਮਾਝੇ ਵਾਲਿਓ, ਮੈਂ ਨਾ ਮਾਝੇ ਵਾਲਿਆਂ ਨੂੰ ਬੇਨਤੀ ਕਰਦਾ, ਮਾਝੇ ਵਾਲੇ ਬਹੁਤ ਫਿਰ ਵੀ ਉੱਥੇ ਜਿਹੜੇ ਮਾਝੇ ਵਾਲੇ ਆਪਣੇ ਸੂਬਾ ਆਗੂ, ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ, ਜਦੋਂ ਦਾ ਮੋਰਚਾ ਲੱਗਾ ਜੀ, ਉਦੋਂ ਦੇ ਮੋਰਚੇ, ਖਨੌਰੀ ਮੋਰਚੇ ਦੇ ਵਿੱਚ ਦਿਨ ਰਾਤ ਹਾਜ਼ਰੀ ਭਰ ਰਹੇ ਆ ਜੀ। ਡੱਲੇਵਾਲ ਸਾਹਿਬ ਦਾ ਮਿੰਟ ਮਿੰਟ ਦਾ ਖਿਆਲ ਰੱਖਿਆ ਜਾ ਰਿਹਾ ਵਾ। ਤੇ ਫਿਰ ਵੀ ਮੈਂ ਨਾ ਵੀ ਜੇ ਤੁਸੀਂ ਜਿੰਨੀ ਵੀ ਵੱਧ ਤੋਂ ਵੱਧ ਗਿਣਤੀ ਕੱਢੋਗੇ, ਓਨਾ ਹੀ ਆਪਣੇ ਦਬਾਅ ਕਿਸਾਨਾਂ ਦਾ ਬਣਦਾ ਹੈ ਜੀ। ਮੈਂ ਨਾ ਵੇਖੋ, ਧੰਨਵਾਦ ਜੀ ਗੁਰਦੀਪ ਪਰਮਾਰ ਸਿੰਘ ਪਰਮਾਰ ਗੁੱਡ ਜੀ। ਤੇ ਮੈਂ ਇਹੋ ਬੇਨਤੀ ਕਰਦਾ ਜੀ, ਬਾਅਦ ਵਿੱਚ ਪਛਤਾਉਣ ਦਾ, ਕਿਉਂਕਿ ਅੱਜ ਹੀਰਾ ਆਗੂ ਆ ਜਿਹੜਾ ਜਗਜੀਤ ਸਿੰਘ ਡੱਲੇਵਾਲ ਸਾਹਿਬ ਆ ਨਾ, ਬਹੁਤ ਵਧੀਆ ਤੇ ਪੜ੍ਹਿਆ ਲਿਖਿਆ ਸੁਲਝਿਆ ਹੋਇਆ ਬੰਦਾ ਹੈ। ਵੇਖੋ, 15 ਦਿਨ ਤੁਸੀਂ ਖਾਧੇ ਪੀਤੇ ਬਿਨਾਂ ਨਹੀਂ ਜੇ ਰਹਿ ਸਕਦਾ ਕੋਈ ਵੀ। ਜੇ ਬੰਦਾ ਇੱਕ ਦਿਨ ਰੋਟੀ ਨਾ ਨਾ ਖਾਵੇ ਤੇ ਸ਼ਾਮਾਂ ਨੂੰ ਮੰਮੀ ਚੇਤੀ ਆਂਦੀ ਬਈ ਮਾਂ ਕਿੱਥੇ ਆ ਮੇਰੀ। ਠੀਕ ਆ ਜੀ। ਤੇ ਮੈਂ ਨਾ ਵੀ ਇੰਨੇ ਦਿਨ ਭੁੱਖਾ ਰਹਿਣਾ ਕੋਈ ਸੌਖੀ ਗੱਲ ਨਹੀਂ ਗੀ। ਆਪਣੇ ਆਪ ਨੂੰ ਮਾਰ ਕੇ, ਮਰਿਆ ਸਮਝ ਕੇ ਫਿਰ ਬਾਈ ਜੀ ਮਰਨ ਵਰਤ ਤੇ ਬੈਠਿਆ ਜਾਂਦਾ ਵਾ। ਠੀਕ ਆ ਭਾਈ ਜੀ, ਧੰਨਵਾਦ ਗੁਰਦੀਪ ਸਿੰਘ ਪਰਮਾਰ, ਬਲਜੀਤ ਕੌਰ। ਠੀਕ ਆ ਜੀ। ਤੇ ਬਾਕੀ ਤੁਸੀਂ ਆਪਣੇ ਸੁਝਾਅ ਜ਼ਰੂਰ ਦੇਣੇ ਜੇ, ਕਿਉਂਕਿ ਜਿੰਨੀ ਤੁਸੀਂ ਗਰੁੱਪਾਂ 'ਚ ਵੀਡੀਓ ਸ਼ੇਅਰ ਕਰੋਗੇ ਆਵਾਜ਼, ਕਿਉਂਕਿ ਵੇਖੋ ਅੱਗੇ ਜਦੋਂ ਸਿੰਘੂ ਮੋਰਚਾ ਸੀ ਨਾ, ਗੁਰਪ੍ਰੀਤ ਕੋਟਲੀ ਵੇਖੋ, ਜਿਹੜਾ ਗੁਰਪ੍ਰੀਤ ਕੋਟਲੀ ਹੈ ਨਾ, ਆਪਣਾ ਪੇਜ ਬਣਾ ਕੇ, ਆਪਣਾ ਪੇਜ ਕਿਸਾਨਾਂ ਦੇ ਸਿਰੋਂ ਚਲਾ ਕੇ ਤੇ ਅੱਜ ਉਹ ਕਿਸਾਨੀ ਧਰਨੇ ਦੇ ਵਿੱਚ ਵੀ ਨਹੀਂ ਜਾ ਰਿਹਾ। ਵੇਖੋ, ਜਿਹੜਾ ਗੁਰਪ੍ਰੀਤ ਕੋਟਲੀ ਸੀ ਨਾ, ਸਾਡੇ ਸਾਹਮਣੇ ਉੱਥੇ ਸਿੰਘੂ ਮੋਰਚੇ ਤੇ ਸਾਂ ਜਦੋਂ ਇਹਦਾ ਪੇਜ ਬਣਿਆ, ਇਹਦਾ ਉਦੋਂ ਕੋਈ 2-2.5 ਹਜ਼ਾਰ ਫੋਲੋਵਰ ਸੀ ਤੇ ਜਿੰਨੇ ਫੋਲੋਵਰ ਇਹਦੇ ਉੱਥੇ ਬਣੇ ਆ ਜੀ, ਸਿੰਘੂ ਮੋਰਚੇ ਤੇ ਬਣੇ ਆ। ਤੇ ਅੱਜ ਵੇਖੋ, ਜਿਹੜਾ ਗੁਰਪ੍ਰੀਤ ਕੋਟਲੀ ਵੀਜ਼ੇ ਲਵਾ ਕੇ ਕਦੀ ਇਟਲੀ ਚਲ ਜਾਂਦਾ, ਕਦੀ ਕਿਤੇ ਚਲ ਜਾਂਦਾ ਬਾਈ ਜੀ, ਕਦੀ ਸਾਊਦੀ ਅਰਬ ਚਲ ਜਾਂਦਾ, ਕਿਤੇ ਦੁਬਈ ਚਲ ਜਾਂਦਾ, ਹਨਾ। ਤੇ ਅੱਜ ਗੁਰਪ੍ਰੀਤ ਕੋਟਲੀ ਨੇ ਉੱਥੇ ਬਿਲਕੁਲ ਹਾਜ਼ਰੀ ਨਹੀਂ ਭਰੀ। ਮੈਂ ਇੱਕ ਦਿਨ ਵੀ ਨਹੀਂ ਦੇਖਿਆ ਵੀ ਗੁਰਪ੍ਰੀਤ ਕੋਟਲੀ ਜਿਹੜਾ ਕਿਸਾਨੀ ਮੋਰਚੇ ਤੋਂ ਆਪਣੇ ਪੇਜ ਚਲਾਏ ਹੋਣ ਤੇ ਮੋਰਚੇ 'ਚ ਨਾ ਜਾਵੇ, ਇਹ ਤੋਂ ਮਾੜੀ ਗੱਲ ਨਹੀਂ। ਮੈਂ ਤੇ ਆਹਨਾ ਜਿਹੜੇ ਜਿਹੜੇ ਲੋਕ ਗੁਰਪ੍ਰੀਤ ਕੋਟਲੀ ਵੇਖੋ, ਜਦੋਂ ਪੇਜ ਚਲਾਉਂਦਾ ਹੁੰਦਾ ਸੀ ਨਾ ਕਿਸਾਨਾਂ ਦੇ ਉੱਥੇ ਮੋਰਚੇ ਦੇ ਵਿੱਚ, ਸਾਰੇ ਕਿਸਾਨਾਂ ਨੇ ਇਹਨੂੰ ਫੋਲੋ ਕੀਤਾ ਸੀ ਵੀ ਕਿਸਾਨੀ ਧਰਨੇ ਦੀ ਗੱਲ ਲੋਕਾਂ ਤੱਕ ਪਹੁੰਚਾਉਂਦਾ ਹੈ, ਹਨਾ। ਤੇ ਅੱਜ ਗੁਰਪ੍ਰੀਤ ਕੋਟਲੀ ਵੇਖੋ ਵੀਜ਼ੇ ਲਵਾ ਕੇ ਬਾਹਰ ਘੁੰਮ ਰਿਹਾ। ਹਾਂਜੀ, ਹਾਂਜੀ, ਅਜੀਤ ਅਲੀ ਜੱਟ, ਅਲੀ ਜੱਟ, ਹਾਂਜੀ ਹਾਂਜੀ ਬਾਈ ਜੀ, ਕੀ ਹਾਲ ਏ? ਠੀਕ ਆ ਜੀ। ਮੈਂ ਨਾ ਵੀ ਵੱਧ ਤੋਂ ਵੱਧ ਜੇ ਆਪਾਂ ਮੋਰਚੇ ਵੇਖੋ, ਕੋਟਲੀ ਦਾ ਪੇਜ ਪੂਰਾ ਚੱਲ ਗਿਆ ਕਿਸਾਨਾਂ ਦੇ ਸਿਰ ਤੋਂ, ਤੇ ਅੱਜ ਉਹ ਮੋਰਚੇ ਨਾ ਖਨੌਰੀ ਪਹੁੰਚਾ ਤੇ ਨਾ ਸਿੰਘੂ ਮੋਰਚੇ ਤੇ ਜਿਹੜਾ ਆਪਣਾ ਲੱਗਾ ਜੀ ਸ਼ੰਭੂ ਬਾਰਡਰ ਤੇ ਮੋਰਚਾ, ਉੱਥੇ ਵੀ ਨਹੀਂ ਪਹੁੰਚਾ। ਤੇ ਅੱਗੇ ਕਿੰਨੇ ਕਲਾਕਾਰਾਂ ਨੇ ਹਾਜ਼ਰੀ ਭਰੀ ਸੀ ਮੋਰਚੇ ਦੇ ਵਿੱਚ, ਤੇ ਕਿੰਨਾ ਪੈਸਾ ਬਾਈ ਜੀ ਜਿਹੜਾ ਇਹਨਾਂ ਨੇ ਲਾਇਆ ਸੀਗਾ, ਹਨਾ। ਤੇ ਅੱਜ ਬਾਈ ਜੀ ਕੋਈ ਕਲਾਕਾਰ ਵੀ ਨਹੀਂ ਬਾਈ ਜੀ ਪਹੁੰਚ ਰਿਹਾ, ਤੇ ਨਾ ਕੋਈ ਬਾਈ ਜੀ। ਦੇਖੋ, ਭਾਨਾ ਸਿੱਧੂ ਵੀ ਬਾਈ ਜੀ ਅੱਗੇ ਦੋ ਵਾਰ, ਵੈਸੇ ਜਦੋਂ ਮੋਰਚਾ ਲੱਗਾ ਨਾ, ਭਾਨਾ ਸਿੱਧੂ ਦੋ ਵਾਰ ਹਾਜ਼ਰੀ ਭਰੀ ਆ ਉੱਥੇ ਸਾਡੇ ਹੁੰਦਿਆਂ। ਜਦੋਂ ਮੋਰਚਾ ਲੱਗਾ ਸੀ, ਜਦੋਂ ਐਨ ਪੂਰੇ ਕੁੰਡ ਫਸੇ ਸੀ ਆਰਮੀ ਵਾਲਿਆਂ ਦੇ ਨਾਲ, ਜਦੋਂ ਬਾਈ ਜੀ ਸ਼ੁਭਕਰਨ ਸ਼ਹੀਦ ਹੋਇਆ ਸੀ ਬਾਈ ਜੀ, ਮੈਂ ਉੱਥੇ ਸਾਂ। ਜਿਸ ਦਿਨ ਡੱਲੇਵਾਲ ਸਾਹਿਬ ਨੂੰ ਚੁੱਕ ਕੇ ਲੈ ਕੇ ਗਏ, ਉਸ ਦਿਨ ਵੀ ਬਾਈ ਜੀ ਅਸੀਂ ਰਾਤ ਉੱਥੇ ਸਾਂ। ਦਿਨ ਰਾਤ ਅਸੀਂ ਬਾਈ ਜੀ ਉੱਥੇ ਆਪਣੀ, ਜਦੋਂ ਡੱਲੇਵਾਲ ਸਾਹਿਬ ਫੜਿਆ ਗਿਆ ਬਾਈ ਜੀ, ਬੜੀ ਡਿਊਟੀ ਕੀਤੀ ਬਾਅਦ ਵਿੱਚ ਉੱਥੇ ਦਿਨ ਰਾਤ ਜਾ ਕੇ ਜਿਵੇਂ ਜਿਵੇਂ ਵੀ ਉੱਥੇ ਸੇਵਾ ਲਾਈ, ਜਥੇਬੰਦੀ ਵੱਲੋਂ ਅਸੀਂ ਨਿਭਾਉਂਦੇ ਰਹੇ ਹਾਂ ਜੀ। ਬੜੀ ਲੋੜ ਆ ਜੀ ਕਿਸਾਨਾਂ ਦੀ ਉੱਥੇ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਲੋਕ ਜੇ। ਹਾਂਜੀ ਹਾਂਜੀ। ਲਹਿੰਦੇ ਪੰਜਾਬ ਤੋਂ ਅਲੀ ਜੱਟ, ਕੀ ਹਾਲ ਆ ਬਾਈ ਜੀ? ਅਲੀ ਜੱਟ ਬਾਈ ਜੀ, ਲਹਿੰਦੇ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ ਜੀ। ਵਾਲੇਕੁਮ ਸਲਾਮ, ਜਿਉਂਦੇ ਵਸਦੇ ਰਹੋ। ਅੱਲਾ ਖੈਰ ਕਰੇ, ਅੱਲਾ ਖੈਰ ਕਰੇ। ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਲਹਿੰਦੇ ਪੰਜਾਬ ਵਾਲੇ ਭਰਾ ਸਾਡੇ ਆਪਣਾ ਪੇਜ ਦੇਖਦੇ ਆ ਤੇ ਮੈਂ ਕਿਹਾ ਵੀ ਧੰਨਵਾਦ ਲਹਿੰਦੇ ਪੰਜਾਬ ਵਾਲਿਓ, ਬਹੁਤ ਬਹੁਤ ਦਿਲੋਂ ਸਲੂਟ ਆ ਭਰਾਵਾਂ ਨੂੰ, ਕਿਉਂਕਿ ਲਹਿੰਦੇ ਪੰਜਾਬ ਵਾਲੇ ਆਪਣੇ ਨਾ ਬੰਦੇ ਬੜੇ ਵਧੀਆ। ਆਪਣਾ ਪੰਜਾਬ ਆ, ਉੱਥੇ ਬਾਬੇ ਨਾਨਕ ਦੀ ਧਰਤੀ ਆ, ਹੈ ਨਾ। ਤੇ ਜਿਹੜੀ ਬਾਬੇ ਨਾਨਕ ਨੇ ਖੇਤੀ ਕਰਦੇ ਰਹੇ ਜੀ, ਕੋਧਰੇ ਦੀ ਖੇਤੀ ਬਾਬੇ ਨਾਨਕ ਨੇ ਕੀਤੀ ਸੀ ਪਾਕਿਸਤਾਨ ਦੀ ਧਰਤੀ ਦੇ ਉੱਤੇ ਜੀ। ਕੋਧਰਾ, ਜਿੰਦੀਆਂ ਕੋਧਰੇ ਦੀਆਂ ਰੋਟੀਆਂ ਖਾਂਦੇ ਸੀ ਲੋਕ। ਅੱਜ ਕਿਸੇ ਨੂੰ ਪਤਾ ਨਹੀਂ ਵੀ ਕੋਧਰਾ ਕੀ ਚੀਜ਼ ਆ। ਕੋਧਰੇ ਦੀ ਫਸਲ ਹੁੰਦੀ ਸੀ ਜਿਹੜੀ ਨਨਕਾਣਾ ਸਾਹਿਬ ਦੇ ਵਿੱਚ ਬਾਬੇ ਨਾਨਕ ਨੇ ਖੇਤੀ ਕੀਤੀ ਤੇ ਕੋਧਰੇ ਦੀ ਫਸਲ ਤੇ ਹੋਰ ਵੀ ਦੋ ਤਿੰਨ ਫਸਲਾਂ ਬਾਈ ਜੀ ਜਿਹੜੀਆਂ ਉਹਨਾਂ ਸਮਿਆਂ ਦੇ ਵਿੱਚ ਬੀਜਦੇ ਸੀ। ਠੀਕ ਆ ਜੀ।
ਤੇ ਬਾਈ ਜੀ, ਗੱਲ ਕਰ ਰਹੇ ਸਾਂ ਜਿਹੜਾ ਸਾਡਾ ਕਿਸਾਨਾਂ ਦੇ ਹੱਕਾਂ ਦੇ ਵਾਸਤੇ ਮੋਰਚਾ ਲੱਗਾ ਹੋਇਆ ਜੀ ਖਨੌਰੀ ਹਰਿਆਣੇ ਬਾਰਡਰ ਦੇ ਪੰਜਾਬ ਸਰਕਾਰ ਦੇ ਨਾਲ, ਤੇ ਬਾਕੀ ਜਿਹੜਾ ਸਾਡਾ ਸੈਂਟਰ ਸਰਕਾਰ ਦੇ ਨਾਲ ਬਾਈ ਜੀ ਕਿਸਾਨਾਂ ਦਾ ਲੱਗਿਆ ਹੋਇਆ ਜੀ ਵੀ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਜਿਹੜੇ ਲੋਕ ਕਿਸਾਨ ਆਪਣਾ ਪ੍ਰੋਟੈਸਟ ਕਰ ਰਹੇ ਆ, ਹੈ ਨਾ। ਤੇ ਮੈਂ ਨਾ ਵੀ ਲੋਕਾਂ ਨੂੰ, ਹਰ ਇੱਕ ਨੂੰ ਹੱਕ ਆ ਜੀ ਆਪਣੇ ਦਿਲ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਦਾ, ਪ੍ਰੋਟੈਸਟ ਕਰਨ ਦਾ, ਹੈ ਨਾ। ਬਹੁਤ ਲੋਕ ਆ ਜਿਹੜੇ ਪ੍ਰੋਟੈਸਟ ਕਰ ਰਹੇ ਆ ਆਪਣੀ ਹੱਕੀ ਮੰਗਾਂ ਨੂੰ ਲੈ ਕੇ, ਤੇ ਕਰਨੇ ਵੀ ਚਾਹੀਦੇ ਆ। ਠੀਕ ਆ ਬਾਈ ਜੀ, ਲਹਿੰਦੇ ਪੰਜਾਬ ਵਾਲਿਓ, ਕਿਹੜੀ ਜਗ੍ਹਾ ਤੋਂ ਬੋਲਦਾ ਬਾਈ ਜੀ ਮੇਰਾ ਲਿਖ ਰਿਹਾ? ਹਾਂਜੀ ਵਧੀਆ। ਕਿਹੜਾ ਜ਼ਿਲ੍ਹਾ, ਕਿਹੜਾ ਪਿੰਡ ਬਾਈ ਲਹਿੰਦੇ ਪੰਜਾਬ ਵਾਲੇ ਦਾ? ਹੁਣ 2 ਮਿੰਟ ਗੱਲਬਾਤ ਕਰ ਲਈਏ, ਕਿਉਂਕਿ ਜੇ ਕਿਸੇ ਨੇ ਸੁਝਾਅ ਦੇਣਾ ਹੋਇਆ ਤਾਂ ਜ਼ਰੂਰ ਦਿਆ ਜੇ ਵੀ ਤੁਹਾਡੇ ਕਿਸਾਨੀ ਮੋਰਚੇ ਦੇ ਪ੍ਰਤੀ ਕੀ ਵਿਚਾਰ ਆ, ਵੀ ਜਗਜੀਤ ਸਿੰਘ ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤ ਤੇ ਬੈਠੇ ਆ ਜੀ, ਉਹਦੀ ਸਪੋਰਟ ਲਈ ਕਿਸਾਨ ਪਹੁੰਚਣੇ ਚਾਹੀਦੇ ਆ ਕਿ ਨਹੀਂ ਪਹੁੰਚਣੇ ਚਾਹੀਦੇ? ਬਾਕੀ ਤੁਸੀਂ ਇਹ ਆਪਣਾ ਸੁਝਾਅ ਦੇ ਸਕਦੇ ਆ ਜੀ। ਠੀਕ ਆ ਬਾਈ ਜੀ। ਤੇ ਜੇ ਕੋਈ ਵੀ ਕਮੈਂਟ ਕਰਕੇ ਗੱਲਬਾਤ ਜਾਂ ਕੋਈ ਗੱਲ ਰੱਖਣਾ ਚਾਹੁੰਦਾ ਜਾਂ ਪੁੱਛਣਾ ਚਾਹੁੰਦਾ ਤਾਂ ਜ਼ਰੂਰ ਬਾਈ ਜੀ ਪੁੱਛ ਸਕਦੇ ਜੇ। ਤੇ ਬਾਕੀ ਮੈਂ ਨਾ ਵੀ ਵੱਧ ਤੋਂ ਵੱਧ ਮੋਰਚੇ 'ਚ ਜ਼ਰੂਰ ਜਾਓ। ਜਿਹੜੇ ਜਿਹੜੇ ਵੀਰ ਦੇਖੋ, ਲਹਿੰਦੇ ਪੰਜਾਬ ਵਾਲਿਆਂ ਦੀਆਂ ਵੀ ਨਿਗਾਹ ਸਾਡੇ, ਵੇਖੋ ਬੜੇ ਵੀਰ ਆ ਲਹਿੰਦੇ ਪੰਜਾਬ ਵਾਲਿਆਂ ਦੇ, ਬਾਈਆਂ ਦੇ ਫੋਨ ਆਉਂਦੇ ਆ, ਭਰਾਵਾਂ ਦੇ, ਆਂਹਦੇ ਆ, "ਰੰਧਾਵਾ ਸਾਹਿਬ, ਤੁਹਾਡੀਆਂ ਵੀਡੀਓ ਦੇਖਦੇ ਆ, ਸਾਨੂੰ ਬਹੁਤ ਵਧੀਆ ਲੱਗਦੀਆਂ, ਦਿਲੋਂ ਪਿਆਰ ਕਰਦੇ ਆਪਾਂ ਨੂੰ ਲਹਿੰਦੇ ਪੰਜਾਬ ਵਾਲੇ।" ਬੜੇ ਵੀਰਾਂ ਦੇ ਫੋਨ ਆਉਂਦੇ ਆ ਜੀ ਲਹਿੰਦੇ ਪੰਜਾਬ ਵਾਲਿਆਂ ਦੇ ਬਾਈ ਜੀ, ਤੇ ਆਪਣੇ ਨਾਲ ਉਹ ਗੱਲਬਾਤ ਕਰਦੇ ਰਹਿੰਦੇ ਆ ਲਹਿੰਦੇ ਪੰਜਾਬ ਵਾਲੇ ਭਰਾ। ਠੀਕ ਆ ਸੱਜਣੋ। ਬਲਜੀਤ ਕੌਰ, ਵੈਰੀ ਗੁੱਡ। ਗੁਰਪ੍ਰਤਾਪ ਪਰਮਾਰ, ਅਲੀ ਜੱਟ, ਅਲੀ ਜੱਟ। ਹੋਰ ਬਾਈ ਜੀ, ਤੁਹਾਡੇ ਕਬੱਡੀ ਦਾ ਕਿਵੇਂ ਬਾਈ ਜੀ? ਤੁਹਾਡੀ ਪਾਕਿਸਤਾਨ ਵਾਲਿਓ, ਚੜ੍ਹਦੇ ਪੰਜਾਬ ਵਾਲਿਓ ਤੇ ਲਹਿੰਦੇ ਪੰਜਾਬ ਵਾਲਿਓ, ਲਹਿੰਦੇ ਪੰਜਾਬ ਦੀ ਬਾਈ ਜੀ ਕਬੱਡੀ ਬੜੀ ਜ਼ਬਰਦਸਤ ਖੇਡਦੇ ਆ ਬਾਈ ਜੀ, ਜਿਹੜੀ ਚਪੇੜਾਂ ਵਾਲੀ ਕਬੱਡੀ ਖੇਡਦੇ ਆ ਤੁਹਾਡੇ, ਮੈਨੂੰ ਨਾ ਵੀ ਬਹੁਤ ਸੋਹਣੀ ਖੇਡ ਲੱਗਦੀ ਆ ਭਰਾਓ। ਤੇ ਬਾਕੀ ਹੁਣ ਮੈਂ ਨਾ ਵੀ ਵੱਧ ਤੋਂ ਵੱਧ ਵੇਖੋ, ਲਹਿੰਦੇ ਪੰਜਾਬ ਵਾਲਿਆਂ ਦੀਆਂ ਵੀ ਨਿਗਾਹ ਆਪਣੇ ਖਨੌਰੀ ਬਾਰਡਰ ਤੇ ਟਿਕੀਆਂ ਵੀ ਕਿਸਾਨ ਆਪਣੇ ਮੰਗਾਂ ਨੂੰ ਲੈ ਕੇ ਬੈਠੇ ਹੋਏ ਆ, 15 ਦਿਨ ਹੋ ਗਏ ਆ ਤੇ ਇਹ ਲੋਕ ਕਿਉਂ ਨਹੀਂ ਜਾਗ ਰਹੇ ਅਜੇ? ਕਈ ਵੀਰ ਪੁੱਛਦੇ ਆ ਬਾਈ ਵੀ ਰੰਧਾਵਾ ਸਾਹਿਬ ਕਿੰਨੇ ਦਿਨ ਹੋ ਗਏ, ਅੱਜ 15 ਦਿਨ ਹੋ ਗਿਆ ਜੀ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਤੇ ਲੋਕ ਜਾਗ ਕਿਉਂ ਨਹੀਂ ਰਹੇ? ਮੈਂ ਕਿਹਾ ਵੀ ਲੋਕ ਉਦੋਂ ਜਾਗਣਗੇ ਜਿਵੇਂ ਨਾ ਸਿਆਣਿਆਂ ਆਖਿਆ ਵੀ ਕੋਈ ਬਿੱਲੀ ਸੀ, ਬਿੱਲੀ ਸੀ ਤੇ ਜਿਵੇਂ ਕਬੂਤਰ ਬੈਠਾ ਹੁੰਦਾ ਨਾ ਬਨੇਰੇ ਤੇ, ਤੇ ਉਦੋਂ ਪਤਾ ਲੱਗਦਾ ਹੈ ਜਦੋਂ ਬਿੱਲੀ ਝਪਟ ਮਾਰਦੀ ਹੈ ਨਾ, ਸ਼ਿਕਾਰ ਹੋ ਜਾਂਦਾ ਕਬੂਤਰ। ਉਹ ਹਾਲਾਤ ਬਣਨੇ ਨੇ ਇਹਨਾਂ ਲੋਕਾਂ ਦੇ। ਅਜੇ ਸੁੱਤੇ ਆ ਇਹ ਕਬੂਤਰ ਦੀ ਤਰ੍ਹਾਂ, ਜਦੋਂ ਬਿੱਲੀ ਐਨ ਜਾ ਕੇ ਮਾਰਿਆ ਨਾ ਪੰਜਾ, ਸ਼ਿਕਾਰ ਕਰ ਲਿਆ, ਤੇ ਫਿਰ ਇਹਨਾਂ ਲੋਕਾਂ ਨੇ ਆਖਣਾ ਯਾਰ, ਜੇ ਕੱਲੇ ਕੱਲੇ ਨੂੰ, ਇਹ ਪਤਾ ਕੀ ਗੱਲ ਆ, ਸਾਡੇ ਲੋਕ ਵੇਖੋ ਪਹਿਲੋਂ ਕਿੰਨਾ ਏਕਾ ਹੁੰਦਾ ਸੀ, ਕਿੰਨਾ ਇਕੱਠ ਹੁੰਦਾ ਸੀ, ਹੈ ਨਾ। ਬੜੇ ਵੇਖੋ ਉਗਰਾਹਾਂ ਜਥੇਬੰਦੀ ਵਾਲੇ ਵੀ ਵੀਰ ਬੜੇ ਉੱਥੇ, ਕਈ ਵੀਰ ਮੋਰਚੇ 'ਚ ਪਹੁੰਚੇ ਆ ਜੀ, ਉਹਨਾਂ ਹਾਜ਼ਰੀ ਭਰੀ ਆ। ਉਹਨਾਂ ਇਹ ਨਹੀਂ ਆਖਿਆ ਵੀ ਸਾਡੀ ਇਹ ਜਥੇਬੰਦੀ ਹੈਗੀ ਆ ਚਾਹੇ ਨਹੀਂ ਹੈਗੀ, ਹੈ ਨਾ। ਉਹ ਵੀ ਸਾਰੀ ਪਾਰਟੀਬਾਜ਼ੀ ਤੋਂ ਜਾਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਭਾਈ ਜੀ ਖਨੌਰੀ ਬਾਰਡਰ ਤੇ ਪਹੁੰਚ ਰਹੇ ਆ, ਹਨਾ। ਮੈਂ ਇਹ ਵੀ ਦਿਲੋਂ, ਬੜੇ ਵੀਰ ਮੈਨੂੰ ਉਗਰਾਹਾਂ ਜਥੇਬੰਦੀ ਦੇ ਮਿਲੇ ਉੱਥੇ, ਆਂਹਦੇ ਭਾਈ ਸਾਹਿਬ ਜੀ ਅਸੀਂ ਉਗਰਾਹਾਂ ਜਥੇਬੰਦੀ ਦੇ ਨਾਲ ਆ, ਪਰ ਡੱਲੇਵਾਲ ਸਾਹਿਬ ਦੀ ਸਪੋਰਟ ਕਰਨ ਵਾਸਤੇ ਉਹ ਲੋਕ ਵੱਧ ਤੋਂ ਵੱਧ ਖਨੌਰੀ ਪਹੁੰਚ ਰਹੇ ਜੀ। ਠੀਕ ਆ ਜੀ। ਬਾਕੀ ਅਸੀਂ ਬਾਈ ਜੀ ਗਏ ਸੀ, ਪੂਰਾ 10 ਦਿਨ ਹਾਜ਼ਰੀ ਭਰ ਕੇ ਆਏ ਆ ਖਨੌਰੀ ਬਾਰਡਰ ਤੇ। ਜਦੋਂ ਵੀ ਚੱਲ ਜਾਈਏ ਬਾਈ ਜੀ, 10-10 ਦਿਨ ਲਾ ਕੇ ਆਈਦੇ ਆ ਮੋਰਚੇ ਦੇ ਵਿੱਚ। ਅਜੇ ਅਸੀਂ ਬਿਲਕੁਲ ਇਕੱਲੇ ਆ ਘਰ ਦੇ ਵਿੱਚ, ਫਿਰ ਵੀ ਅਸੀਂ ਹਾਜ਼ਰੀ ਖਨੌਰੀ ਬਾਰਡਰ ਤੇ ਭਰਦੇ ਆ ਬਾਈ ਜੀ। ਤੇ ਮੈਂ ਨਾ ਬਈ ਵੱਧ ਤੋਂ ਵੱਧ ਡੱਲੇਵਾਲ ਸਾਹਿਬ ਦੀ ਸਪੋਰਟ ਕਰਨੀ ਚਾਹੀਦੀ ਹੈ ਜੀ। ਜੇ ਇਹੋ ਜਿਹਾ ਸੂਬਾ ਆਗੂ ਤੁਹਾਡੇ ਕੋਲੋਂ ਖੁੱਸ ਗਿਆ, ਬਾਅਦ ਵਿੱਚ ਬਾਈ ਜੀ ਕੀ ਆਂਹਦੇ ਹੁੰਦੇ ਨੇ, ਮੇਲੇ ਮਨਾਉਣ ਦਾ ਕੋਈ ਫਾਇਦਾ ਨਹੀਂ। ਜੇ ਅੱਜ ਤੁਸੀਂ ਲੋਕ ਡੱਲੇਵਾਲ ਸਾਹਿਬ ਦੀ ਸਪੋਰਟ ਕਰੋਗੇ, ਹਨਾ, 15 ਦਿਨ ਬੰਦਾ, ਉਹ ਵੀ ਹਾਰਟ ਦਾ ਮਰੀਜ਼, ਉੱਤੋਂ ਕੈਂਸਰ, ਹਨਾ, ਉੱਤੋਂ ਸ਼ੂਗਰ ਤੇ ਗੁਰਦਿਆਂ ਦੇ ਬਾਈ ਜੀ ਥੋੜ੍ਹੀ ਬਹੁਤ ਪ੍ਰੋਬਲਮ, ਉਹ ਵੀ ਬਾਈ ਜੀ ਜਦੋਂ ਭੁੱਖ ਨਾ ਲੱਗੇ, ਨਾ ਖਾਣਾ ਪੀਣਾ, ਹਨਾ, ਤੇ ਗੁਰਦਿਆਂ ਦੇ ਵੀ ਬਾਈ ਜੀ ਬਿਮਾਰੀ ਅਸਰ ਕਰਦੀ ਹੈ। ਠੀਕ ਆ ਜੀ।
ਤੇ ਧੰਨਵਾਦ ਬਾਈ ਜੀ, ਅਲੀ ਜੀ, ਅਲੀ ਜੱਟ, ਬਲਜੀਤ ਕੌਰ, ਗੁਰਦੀਪ ਪਰਮਾਰ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਓ, ਕੋਈ ਵੀ ਵੀਰ ਤੁਸੀਂ ਹੁਣ ਆਪਣਾ ਸੁਝਾਅ ਮੈਸੇਜ ਦੇ ਵਿੱਚ ਦੇ ਸਕਦੇ ਹੋ ਹੁਣ। ਧੰਨਵਾਦ।